ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜਿਆ ਜੀਰਾ। ਅੱਜ ਜੀਰਾ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਸੱਚਖੰਡ ਸ੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਵੱਲੋਂ, ਜਿਹੜੀ ਹਰ ਸਾਲ ਜਿਹੜੀ ਯਾਤਰਾ ਜਾਂਦੀ ਹੈ ਤੇ ਨਾਲ ਦੀ ਨਾਲ ਜਿਹੜੀ ਆ ਸੁਸਾਇਟੀ ਪੱਖਿਆਂ ਦੀ ਸੇਵਾ ਭੇਜਦੀ ਆ। ਸਾਡੇ ਨਾਲ ਇਸ ਵਕਤ ਪ੍ਰਬੰਧਕ ਆ, ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ ਕੀ ਕੀ ਮੀਟਿੰਗ ਦੇ ਵਿੱਚ ਇਹਨਾਂ ਨੇ ਗੱਲਬਾਤ ਕੀਤੀ, ਕੀ ਕੀ ਮਤਾ ਪਾਸ ਤੇ ਕੀ ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਤੇ ਕਿੰਨੇ ਜਿਹੜੇ ਆ ਐਤਕੀ ਪੱਖੇ ਹਜੂਰ ਸਾਹਿਬ ਨੂੰ ਲਿਜਾਏ ਜਾ ਰਹੇ ਨੇ।
ਇਸ ਚੈਨਲ ਦੇ ਨਾਲ ਜਿੰਨੀਆਂ ਵੀ ਸੰਗਤਾਂ ਜੁੜੀਆਂ ਨੇ, ਜਿੰਨੇ ਵੀ ਸਾਡੇ ਦਰਸ਼ਕ ਵੀਰ ਦੇਖ ਰਹੇ ਨੇ, ਅਸੀਂ ਸਾਰੇ ਹੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੇ ਵੱਲੋਂ ਫਤਿਹ ਅਰਜ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿ ਆਪ ਜੀ ਨੂੰ ਪਤਾ ਹੈ ਜੋ ਪਿਛਲੇ ਤਕਰੀਬਨ ਪੰਦਰਾਂ ਸਾਲਾਂ ਤੋਂ ਪੱਖਿਆਂ ਦੀ ਸੇਵਾ ਜਿਹੜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗੁਰਦੁਆਰਾ ਬਾਬਾ ਨਿਧਾਨ ਸਿੰਘ ਲੰਗਰ ਹਾਲ ਵਿਖੇ ਪਹੁੰਚਾਈ ਜਾਂਦੀ ਹੈ, ਜਿੱਥੋਂ ਦੇ ਮਹਾਂਪੁਰਖ ਬਾਬਾ ਨਰਿੰਦਰ ਸਿੰਘ ਜੀ ਔਰ ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਜੀਰੇ ਇਲਾਕੇ ਦੀਆਂ ਸੰਗਤਾਂ ਦਾ ਉਤਸ਼ਾਹ ਵੇਖ ਕੇ, ਪਿਆਰ ਵੇਖ ਕੇ, ਸੇਵਾ ਵੇਖ ਕੇ ਜਿਹੜੀ ਪੱਖਿਆਂ ਦੀ ਸੇਵਾ ਇਸ ਇਲਾਕੇ ਨੂੰ ਸੌਂਪੀ ਹੋਈ ਹੈ। ਸੋ ਅੱਜ ਅਸੀਂ ਮੀਟਿੰਗ ਦੇ ਵਿੱਚ ਮਤੇ ਪਾਸ ਕੀਤੇ ਨੇ ਵੀ ਜਿਹੜੀ ਇਹ ਸੇਵਾ ਉਹ ਬਾਈ ਜੂਨ ਨੂੰ ਗੁਰਦੁਆਰਾ ਸਿੰਘ ਸਭਾ ਤੋਂ ਜਾਵੇਗੀ ਤੇ ਪੰਦਰਾਂ ਜੂਨ ਤੱਕ ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਜਿਨ੍ਹਾਂ ਵੀ ਗੁਰੂ ਘਰ ਦੇ ਸ਼ਰਧਾਲੂਆਂ ਨੇ ਪੱਖਿਆਂ ਦੀ ਸੇਵਾ ਕਰਨੀ ਹੋਵੇ, ਉਹ ਜਿਹੜੀ ਪੱਖਿਆਂ ਸੁਸਾਇਟੀ ਦੇ ਨਾਲ ਮਿਲ ਕੇ ਜਾਂ ਸਾਡੇ ਇੱਥੇ ਜਿਹੜੇ ਆਪਣੇ ਚੈਨਲ ਦੇ ਉੱਤੇ ਸਕੈਨਰ ਜਾਂ ਅਕਾਊਂਟ ਨੰਬਰ ਦਿੱਤਾ ਹੋਊਗਾ, ਉਹਦੇ ਵਿੱਚ ਤੁਸੀਂ ਇਹ ਸੇਵਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇੱਕ ਪੱਖੇ ਦੀ ਸੇਵਾ ਜਿਹੜੀ ਉਹ ਦੋ ਹਜ਼ਾਰ ਰੁਪਈਆ ਹੈ ਤੇ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਵੀ ਤੁਸੀਂ ਜਿਹੜੀ ਇਹ ਪੱਖਿਆਂ ਦੀ ਮਾਇਆ ਹੀ ਦੇਣੀ ਹੈ, ਕਿਉਂਕਿ ਜਿਹੜੇ ਉੱਥੇ ਪੱਖੇ ਜਾਂਦੇ ਆ ਉਹ ਇੱਕੋ ਤਰ੍ਹਾਂ ਦੇ ਜਾਂਦੇ ਆ, ਜਿਹੜਾ ਮਹਾਂਪੁਰਖ ਉੱਥੋਂ ਹੁਕਮ ਕਰਦੇ ਆ ਉਹੀ ਕੰਪਨੀ ਦੇ ਪੱਖੇ ਜਿਹੜੇ ਲੈ ਕੇ ਇੱਕੋ ਜਿਹੇ ਭੇਜੇ ਜਾਂਦੇ ਆ, ਕਿਉਂਕਿ ਜਦੋਂ ਆਪਾਂ ਇੱਕ ਇੱਕ ਪੱਖਾ ਲਿਆਣ ਕੇ ਰੱਖਦੇ ਤਾਂ ਫਿਰ ਅਲੱਗ-ਅਲੱਗ ਦੇ ਪੱਖੇ ਚੰਗੇ ਨਹੀਂ ਲੱਗਦੇ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਪੱਖਿਆਂ ਦੀ ਸੇਵਾ ਦੇ ਵਿੱਚ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਵਡਭਾਗੇ ਬਣੋ।
ਮਹੰਤ ਜੀ, ਜੇ ਕੋਈ ਸੰਗਤ ਨੇ ਤੁਹਾਡੇ ਨਾਲ ਸੰਪਰਕ ਕਰਨਾ, ਸੇਵਾ ਕਰਨ ਵਾਲੀ ਬਾਹਰ ਬੈਠੀ ਆ, ਤਾਂ ਕਿਸ ਨੰਬਰ ਤੇ ਤੁਸੀਂ ਨੰਬਰ?
ਹਾਂ, ਜਿਹੜੀਆਂ ਸੰਗਤਾਂ ਬਾਹਰ ਬੈਠੀਆਂ ਨੇ, ਜੇਕਰ ਤਾਂ ਉਹਨਾਂ ਨੇ ਸੇਵਾ ਪਾਉਣੀ ਹੈ ਤੇ ਉਹ ਸਾਡਾ ਅਕਾਊਂਟ ਨੰਬਰ ਤੇ ਸੁਸਾਇਟੀ ਦਾ ਸਕੈਨਰ ਅਸੀਂ ਥੱਲੇ ਖਬਰ ਤੇ ਚੱਲੂਗਾ, ਉਹਦੇ ਤੇ ਪਾ ਸਕਦੇ ਹੋ। ਫਿਰ ਵੀ ਜੇ ਸਾਡੇ ਨਾਲ ਕੰਟੈਕਟ ਕਰਨਾ ਹੈ ਤੇ ਸਾਡੇ ਪ੍ਰਧਾਨ ਜੀ ਸਰਦਾਰ ਅਜੀਤ ਸਿੰਘ ਜੀ ਮਗਲਾਨੀ, ਜਿਨ੍ਹਾਂ ਦਾ ਨੰਬਰ ਹੈਗਾ ਪਚਾਨਵੇਂ ਨੌ ਸੌ ਉਨੱਤੀ ਸੋਲਾਂ ਜ਼ੀਰੋ ਚੁਰਾਨਵੇਂ, ਪਚਾਨਵੇਂ ਨੌ ਸੌ ਉਨੱਤੀ ਸੋਲਾਂ ਜ਼ੀਰੋ ਚੁਰਾਨਵੇਂ, ਦਸ ਸਕੱਤਰ ਹੈ ਸੁਸਾਇਟੀ ਦਾ। ਦਾਸ ਦਾ ਨੰਬਰ ਹੈਗਾ ਅਠਾਨਵੇਂ ਇੱਕ ਸਤਵੰਜਾ ਬਾਨਵੇਂ ਚਾਰ ਤੇਤੀ, ਅਠਾਨਵੇਂ ਇੱਕ ਸਤਵੰਜਾ ਬਾਨਵੇਂ ਚਾਰ ਤੇਤੀ। ਤੁਸੀਂ ਇਹਨਾਂ ਨੰਬਰਾਂ ਦੇ ਨਾਲ ਜਿਹੜਾ ਕੰਟੈਕਟ ਕਰਕੇ ਸਾਡੇ ਤੋਂ ਜਿਹੜੀ ਵੀ ਜਾਣਕਾਰੀ ਲੈਣੀ, ਉਹ ਲੈ ਸਕਦੇ ਹੋ।
ਤੇ ਸੱਚਖੰਡ ਹਜੂਰ ਸਾਹਿਬ ਸੇਵਾ ਸੁਸਾਇਟੀ ਹੈ ਜਿਹੜੀ, ਐਤਕੀ ਕਿੰਨਵੀਂ ਯਾਤਰਾ ਜਾ ਰਹੀ ਹੈ ਤੇ ਕਦੋਂ ਜਾ ਰਹੀ ਹੈ?
ਹਾਂ, ਇਹ ਸੁਸਾਇਟੀ ਜਿਹੜੀ ਹਰ ਸਾਲ ਹੀ ਗੁਰਧਾਮਾਂ ਦੇ ਦਰਸ਼ਨ ਦਾਰੇ ਕਰਾਉਂਦੀ ਹੈ ਤੇ ਐਤਕੀ ਵੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਿਹੜੀ ਇਹ ਯਾਤਰਾ ਅਠਾਈ ਜੂਨ ਨੂੰ ਜਥਾ ਰਵਾਨਾ ਹੋਵੇਗਾ, ਜਿਸ ਦੇ ਵਿੱਚ ਚਾਰ ਸੌ ਤੋਂ ਉੱਪਰ ਪ੍ਰਾਣੀ ਜਿਹੜੇ ਗੁਰੂ ਘਰ ਦੇ ਗੁਰਧਾਮਾਂ ਦੀਆਂ ਦਰਸ਼ਨ ਕਰਨ ਵਾਸਤੇ ਜਾ ਰਹੇ ਆ ਤੇ ਸਾਰਿਆਂ 'ਚ ਹੀ ਬੜਾ ਪਿਆਰ, ਉਤਸ਼ਾਹ ਤੇ ਸਾਰਿਆਂ ਦੀ ਬੜੀ ਸੇਵਾ ਭਾਵਨਾ ਬਣੀ ਹੋਈ ਆ। ਤੇ ਅਸੀਂ ਸਤਿਗੁਰਾਂ ਦੇ ਚਰਨਾਂ 'ਚ ਆਸ ਤੇ ਅਰਦਾਸ ਕਰਦੇ ਹਾਂ, ਜਿਸ ਤਰ੍ਹਾਂ ਸਤਿਗੁਰੂ ਆਪਣੇ ਦਰ ਘਰ ਦੀਆਂ ਸੇਵਾਵਾਂ ਲੈ ਰਹੇ ਨੇ, ਇਸੇ ਤਰ੍ਹਾਂ ਸਾਰੀਆਂ ਹੀ ਸੰਗਤਾਂ ਨੂੰ ਬੜੇ ਉਤਸ਼ਾਹ ਦੇ ਨਾਲ ਆਪਣੇ ਗੁਰਧਾਮਾਂ ਦੇ ਦਰਸ਼ਨ ਦਾਰੇ ਕਰਾਉਣ ਦੇ ਬਲ ਬਖਸ਼ਿਸ਼ ਕਰਨ। ਸੋ ਦਾਸ ਇਤਨੀਆਂ ਹੀ ਬੇਨਤੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਕੁਲਦੀਪ ਸਿੰਘ ਜੀਰੇ ਵਾਲੇ। ਰਾਗੀ ਜਥਾ ਜੋ ਹਰ ਸਾਲ ਸੰਗਤਾਂ ਸਾਨੂੰ ਮਾਣ ਦਿੰਦੀਆਂ, ਨਾਲ ਜਥੇ ਦੇ ਉੱਤੇ ਕਥਾ ਅਤੇ ਕੀਰਤਨ ਦੀ ਸੇਵਾ ਵਾਸਤੇ ਜਥਾ ਸੰਗਤ ਦੇ ਨਾਲ ਜਾਂਦਾ ਹੈ। ਸੋ ਪਿਛਲੀ ਵਾਰ ਵੀ ਜੋ ਸੰਗਤਾਂ ਦੇ ਨਾਲ ਜਥਾ ਗਿਆ, ਉੱਥੇ ਕੀਰਤਨ ਤੇ ਕਥਾ ਦੀ ਸੇਵਾ ਹੋਈ। ਮਹਾਂਪੁਰਖ ਬਾਬਾ ਬਲਵਿੰਦਰ ਸਿੰਘ ਹੁਣਾਂ ਨੇ ਆ ਕੇ ਦੀਵਾਨਾਂ 'ਚ ਹਾਜ਼ਰੀਆਂ ਭਰੀਆਂ, ਕਿਉਂਕਿ ਬੜੀ ਵੱਡੀ ਸੇਵਾ ਜੀਰੇ ਦੀ ਸੰਗਤ ਅ, ਸੱਚਖੰਡ ਸ੍ਰੀ ਹਜੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਦੇ ਸਾਰੇ ਪ੍ਰਬੰਧਕ ਕਰ ਰਹੇ ਹੈ। ਜੋ ਮਹਾਂਪੁਰਖਾਂ ਨੇ ਪਹਿਲੀ ਵਾਰ ਸੇਵਾ ਲਾਈ ਸੀ ਕਿ ਸੰਗਤ ਆਉਂਦੀ ਹੈ, ਪੱਖਿਆਂ ਦੀ ਜ਼ਰੂਰਤ ਹੈ। ਸੋ ਸੇਵਾ ਚੱਲਦਿਆਂ ਚੱਲਦਿਆਂ ਹੁਣ ਇੰਨੀ ਕੁ ਬਖਸ਼ਿਸ਼ ਹੋ ਗਈ ਕਿ ਪਿਛਲੀ ਵਾਰੀ ਮਹਾਂਪੁਰਖਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸਾਖੀ ਸੁਣਾਈ ਤੇ ਨਾਲ ਉਹਨਾਂ ਕਿਹਾ ਵੀ ਹੁਣ ਆਉਣ ਵਾਲੇ ਸਮੇਂ 'ਚ ਜਿਹੜੀ ਸੰਗਤ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਤੇਰਾਂ ਤੇਰਾਂ ਦੀ ਮਰਿਆਦਾ ਨੂੰ ਕਾਇਮ ਰੱਖਦਿਆਂ ਹੋਇਆਂ ਤੇਰਾਂ ਸੌ ਪੱਖੇ ਦੀ ਸੇਵਾ ਜਿਹੜੀ ਉਹ ਲੈ ਕੇ ਆਵੇ। ਸੋ ਜੈਕਾਰੇ ਛੱਡੇ ਗਏ। ਸੋ ਸੇਵਾ ਸੁਸਾਇਟੀ ਜਿਹੜੀ ਹੈ, ਉਹ ਬੜੇ ਉਤਸ਼ਾਹ ਦੇ ਨਾਲ, ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇਹ ਸਾਰੀ ਸੇਵਾ ਨੂੰ ਨਿਭਾ ਰਹੀਆਂ ਹਨ। ਸੋ ਦੋ ਹਜ਼ਾਰ ਰੁਪਏ ਦੀ ਜੋ ਕੀਮਤ ਹੈ ਪੱਖੇ ਦੀ, ਉਸ ਹਿਸਾਬ ਦੇ ਨਾਲ ਆਪ ਸੰਗਤਾਂ ਆਪਣੀ ਕਿਰਤ ਕਮਾਈ ਵਿੱਚੋਂ, ਕਿਉਂਕਿ ਭਾਈ ਗੁਰਦਾਸ ਸਾਹਿਬ ਜੀ ਦੇ ਪਾਵਨ ਬੋਲ ਨੇ, ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕਰ ਭਲਾ ਮਨਾਵੇ। ਸੋ ਆਪਣੀ ਕਿਰਤ ਨੂੰ ਸਫਲ ਕਰਦਿਆਂ ਹੋਇਆਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੁਸਾਇਟੀ ਨਾਲ ਸੇਵਾ ਨਾਲ ਜੁੜੀਆਂ ਨੇ। ਬੜੇ ਉਤਸ਼ਾਹ ਦੇ ਨਾਲ ਸੰਗਤਾਂ, ਇੱਥੋਂ ਤੱਕ ਕਿ ਜਦੋਂ ਵੀ ਪ੍ਰਬੰਧਕ ਜਾਂਦੇ ਆ, ਸੰਗਤਾਂ ਕਹਿੰਦੀਆਂ ਬਾਬਾ ਜੀ ਨੇ ਹੁਕਮ ਲਾਇਆ ਹੈ, ਸਾਡੇ ਵੀ ਐਤਕੀਂ ਗੁਰੂ ਨਾਨਕ ਸਾਹਿਬ ਦੀ ਤੇਰਾਂ ਤੇਰਾਂ ਹੋਵੇ, ਭਾਵ ਕਿ ਤੇਰਾਂ ਤੇਰਾਂ ਪੱਖਿਆਂ ਦੀ ਸੇਵਾ ਵੀ ਸੰਗਤ ਕਰ ਰਹੀ ਹੈ। ਸੋ ਸਾਡੇ ਜਥੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਦੇਖਦੇ ਹਾਂ ਉੱਥੇ ਮਹਾਂਪੁਰਖ ਬੜੀ ਸੇਵਾ ਕਰ ਰਿਹਾ ਹੈ ਔਰ ਸੰਗਤ ਬਹੁਤ ਜਾਂਦੀ ਹੈ, ਗਰਮੀ ਦੇ ਦਿਨ ਹੋਣ ਕਰਕੇ ਜ਼ਰੂਰਤ ਹੁੰਦੀ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪ ਸੇਵਾ ਸੁਸਾਇਟੀ ਦੇ ਨਾਲ ਅਹ, ਸੰਬੰਧ ਬਣਾ ਕਰਕੇ ਆਪੋ ਆਪਣੀ ਮਾਇਆ ਜਿਹੜੀ ਹੈ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਜ਼ਾਨਿਆਂ 'ਚ ਜਮ੍ਹਾਂ ਕਰਵਾ ਕਰਕੇ ਆਪ ਜੀ ਆਪਣਾ ਜੀਵਨ ਸਫਲ ਕਰ ਸਕਦੇ ਹੋ। ਸੋ ਇਹ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕਿਉਂਕਿ ਸਕਰੀਨ ਤੇ ਸੇਵਾ ਸੁਸਾਇਟੀ ਦੇ ਅਕਾਊਂਟ ਨੰਬਰ ਸਾਰੇ ਵੇਰਵੇ ਆਪ ਜੀ ਨੂੰ ਮਿਲ ਜਾਣਗੇ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਨੇ ਵੱਧ ਤੋਂ ਵੱਧ ਅ, ਪੱਖਿਆਂ ਦੀ ਸੇਵਾ ਕਰਕੇ ਲਾਹੇ ਪ੍ਰਾਪਤ ਕਰਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।